ਆਹ ਦੇਖੋ ਬਈ ਵੱਡੇ ਬਦਮਾਸ਼। ਉੱਤੇ ਕਰ, ਉੱਤੇ ਕਰ। ਇਹ ਆਏ ਨੇ ਅੱਡ ਅੱਡ ਪਿੰਡਾਂ ਤੋਂ, ਕੋਈ ਗੋਲਗੜ੍ਹ ਤੋਂ ਹੈ, ਕੋਈ ਨੰਗਲ ਤੋਂ ਹੈ, ਕੋਈ ਰਤੀਏ ਤੋਂ ਹੈ, ਕੋਈ ਰੱਤੇ ਖੇੜੇ ਤੋਂ ਹੈ। ਇਹ ਅਲੀਕਾਂ ਢਾਣੀ, ਸਾਹਿਬ ਰਾਮ ਸਰਪੰਚ ਦੀ ਢਾਣੀ 'ਚ ਪਏ ਨੇ, ਕਹਿੰਦੇ ਅਸੀਂ ਬੰਦਾ ਮਾਰਨ ਆਏ ਆ। ਚਾਕੂ ਛੁਰੀਆਂ ਕੋਲ ਨੇ, ਸਿਗਨੇਚਰ ਦੇ ਕੈਪਸੂਲ ਕੋਲ ਨੇ। ਤਿੰਨ ਚਾਰ ਗੇੜੇ ਮਾਰ ਗਏ ਨੇ, ਪਤਾ ਲੱਗਿਆ ਸਾਨੂੰ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੜੇ ਨੇ। ਮੌਕੇ ਤੇ ਆ ਬਿਠਾ ਰੱਖੇ ਨੇ ਵਿਚਾਲੇ। ਠੀਕ ਹੈ ਜੀ, ਚਾਕੂ ਛੁਰੀਆਂ ਸਾਡੇ ਕੋਲ ਨੇ, ਸਿੱਟ ਕੇ ਭੱਜੇ ਨੇ, ਕੈਪਸੂਲ ਸਾਡੀ ਜੇਬ 'ਚ ਨੇ ਜਿਹੜੇ ਸਿੱਟ ਕੇ ਭੱਜੇ ਨੇ। ਇਹ ਬੰਦੇ ਨਹੀਂ ਸੱਟ ਮਾਰਨ ਆਏ ਨੇ, ਫੇਟ ਮਾਰਨ ਆਏ ਨੇ। ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਫੜੇ ਗਏ। ਕੱਲ ਨੂੰ 19 ਇੱਕੀ ਹੋ ਜਾਂਦੀ, ਕਰ ਜਾਂਦੀ। ਅਸੀਂ ਹੁਣ ਪ੍ਰਸ਼ਾਸਨ ਨੂੰ ਫੋਨ ਮਾਰ ਰੱਖਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ। ਆਹ ਦੇਖੋ ਬਈ ਵੱਡੇ ਬਦਮਾਸ਼। ਉੱਤੇ ਕਰ, ਉੱਤੇ ਕਰ। ਇਹ ਆਏ ਨੇ ਅੱਡ ਅੱਡ ਪਿੰਡਾਂ ਤੋਂ, ਕੋਈ ਗੋਲਗੜ੍ਹ ਤੋਂ ਹੈ, ਕੋਈ ਨੰਗਲ ਤੋਂ ਹੈ, ਕੋਈ ਰਤੀਏ ਤੋਂ ਹੈ, ਕੋਈ ਰੱਤੇ ਖੇੜੇ ਤੋਂ ਹੈ। ਇਹ ਅਲੀਕਾਂ ਢਾਣੀ, ਸਾਹਿਬ ਰਾਮ ਸਰਪੰਚ ਦੀ ਢਾਣੀ 'ਚ ਪਏ ਨੇ, ਕਹਿੰਦੇ ਅਸੀਂ ਬੰਦਾ ਮਾਰਨ ਆਏ ਆ। ਚਾਕੂ ਛੁਰੀਆਂ ਕੋਲ ਨੇ, ਸਿਗਨੇਚਰ ਦੇ ਕੈਪਸੂਲ ਕੋਲ ਨੇ। ਤਿੰਨ ਚਾਰ ਗੇੜੇ ਮਾਰ ਗਏ ਨੇ, ਪਤਾ ਲੱਗਿਆ ਸਾਨੂੰ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੜੇ ਨੇ। ਮੌਕੇ ਤੇ ਆ ਬਿਠਾ ਰੱਖੇ ਨੇ ਵਿਚਾਲੇ। ਠੀਕ ਹੈ ਜੀ, ਚਾਕੂ ਛੁਰੀਆਂ ਸਾਡੇ ਕੋਲ ਨੇ, ਸਿੱਟ ਕੇ ਭੱਜੇ ਨੇ, ਕੈਪਸੂਲ ਸਾਡੀ ਜੇਬ 'ਚ ਨੇ ਜਿਹੜੇ ਸਿੱਟ ਕੇ ਭੱਜੇ ਨੇ। ਇਹ ਬੰਦੇ ਨਹੀਂ ਸੱਟ ਮਾਰਨ ਆਏ ਨੇ, ਫੇਟ ਮਾਰਨ ਆਏ ਨੇ। ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਫੜੇ ਗਏ। ਕੱਲ ਨੂੰ 19 ਇੱਕੀ ਹੋ ਜਾਂਦੀ, ਕਰ ਜਾਂਦੀ। ਅਸੀਂ ਹੁਣ ਪ੍ਰਸ਼ਾਸਨ ਨੂੰ ਫੋਨ ਮਾਰ ਰੱਖਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ। ਆਹ ਦੇਖੋ ਬਈ ਵੱਡੇ ਬਦਮਾਸ਼। ਉੱਤੇ ਕਰ, ਉੱਤੇ ਕਰ। ਇਹ ਆਏ ਨੇ ਅੱਡ ਅੱਡ ਪਿੰਡਾਂ ਤੋਂ, ਕੋਈ ਗੋਲਗੜ੍ਹ ਤੋਂ ਹੈ, ਕੋਈ ਨੰਗਲ ਤੋਂ ਹੈ, ਕੋਈ ਰਤੀਏ ਤੋਂ ਹੈ, ਕੋਈ ਰੱਤੇ ਖੇੜੇ ਤੋਂ ਹੈ। ਇਹ ਅਲੀਕਾਂ ਢਾਣੀ, ਸਾਹਿਬ ਰਾਮ ਸਰਪੰਚ ਦੀ ਢਾਣੀ 'ਚ ਪਏ ਨੇ, ਕਹਿੰਦੇ ਅਸੀਂ ਬੰਦਾ ਮਾਰਨ ਆਏ ਆ। ਚਾਕੂ ਛੁਰੀਆਂ ਕੋਲ ਨੇ, ਸਿਗਨੇਚਰ ਦੇ ਕੈਪਸੂਲ ਕੋਲ ਨੇ। ਤਿੰਨ ਚਾਰ ਗੇੜੇ ਮਾਰ ਗਏ ਨੇ, ਪਤਾ ਲੱਗਿਆ ਸਾਨੂੰ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੜੇ ਨੇ। ਮੌਕੇ ਤੇ ਆ ਬਿਠਾ ਰੱਖੇ ਨੇ ਵਿਚਾਲੇ। ਠੀਕ ਹੈ ਜੀ, ਚਾਕੂ ਛੁਰੀਆਂ ਸਾਡੇ ਕੋਲ ਨੇ, ਸਿੱਟ ਕੇ ਭੱਜੇ ਨੇ, ਕੈਪਸੂਲ ਸਾਡੀ ਜੇਬ 'ਚ ਨੇ ਜਿਹੜੇ ਸਿੱਟ ਕੇ ਭੱਜੇ ਨੇ। ਇਹ ਬੰਦੇ ਨਹੀਂ ਸੱਟ ਮਾਰਨ ਆਏ ਨੇ, ਫੇਟ ਮਾਰਨ ਆਏ ਨੇ। ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਫੜੇ ਗਏ। ਕੱਲ ਨੂੰ 19 ਇੱਕੀ ਹੋ ਜਾਂਦੀ, ਕਰ ਜਾਂਦੀ। ਅਸੀਂ ਹੁਣ ਪ੍ਰਸ਼ਾਸਨ ਨੂੰ ਫੋਨ ਮਾਰ ਰੱਖਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ। ਆਹ ਦੇਖੋ ਬਈ ਵੱਡੇ ਬਦਮਾਸ਼। ਉੱਤੇ ਕਰ, ਉੱਤੇ ਕਰ। ਇਹ ਆਏ ਨੇ ਅੱਡ ਅੱਡ ਪਿੰਡਾਂ ਤੋਂ, ਕੋਈ ਗੋਲਗੜ੍ਹ ਤੋਂ ਹੈ, ਕੋਈ ਨੰਗਲ ਤੋਂ ਹੈ, ਕੋਈ ਰਤੀਏ ਤੋਂ ਹੈ, ਕੋਈ ਰੱਤੇ ਖੇੜੇ ਤੋਂ ਹੈ। ਇਹ ਅਲੀਕਾਂ ਢਾਣੀ, ਸਾਹਿਬ ਰਾਮ ਸਰਪੰਚ ਦੀ ਢਾਣੀ 'ਚ ਪਏ ਨੇ, ਕਹਿੰਦੇ ਅਸੀਂ ਬੰਦਾ ਮਾਰਨ ਆਏ ਆ। ਚਾਕੂ ਛੁਰੀਆਂ ਕੋਲ ਨੇ, ਸਿਗਨੇਚਰ ਦੇ ਕੈਪਸੂਲ ਕੋਲ ਨੇ। ਤਿੰਨ ਚਾਰ ਗੇੜੇ ਮਾਰ ਗਏ ਨੇ, ਪਤਾ ਲੱਗਿਆ ਸਾਨੂੰ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੜੇ ਨੇ। ਮੌਕੇ ਤੇ ਆ ਬਿਠਾ ਰੱਖੇ ਨੇ ਵਿਚਾਲੇ। ਠੀਕ ਹੈ ਜੀ, ਚਾਕੂ ਛੁਰੀਆਂ ਸਾਡੇ ਕੋਲ ਨੇ, ਸਿੱਟ ਕੇ ਭੱਜੇ ਨੇ, ਕੈਪਸੂਲ ਸਾਡੀ ਜੇਬ 'ਚ ਨੇ ਜਿਹੜੇ ਸਿੱਟ ਕੇ ਭੱਜੇ ਨੇ। ਇਹ ਬੰਦੇ ਨਹੀਂ ਸੱਟ ਮਾਰਨ ਆਏ ਨੇ, ਫੇਟ ਮਾਰਨ ਆਏ ਨੇ। ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਫੜੇ ਗਏ। ਕੱਲ ਨੂੰ 19 ਇੱਕੀ ਹੋ ਜਾਂਦੀ, ਕਰ ਜਾਂਦੀ। ਅਸੀਂ ਹੁਣ ਪ੍ਰਸ਼ਾਸਨ ਨੂੰ ਫੋਨ ਮਾਰ ਰੱਖਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ। ਆਹ ਦੇਖੋ ਬਈ ਵੱਡੇ ਬਦਮਾਸ਼। ਉੱਤੇ ਕਰ, ਉੱਤੇ ਕਰ। ਇਹ ਆਏ ਨੇ ਅੱਡ ਅੱਡ ਪਿੰਡਾਂ ਤੋਂ, ਕੋਈ ਗੋਲਗੜ੍ਹ ਤੋਂ ਹੈ, ਕੋਈ ਨੰਗਲ ਤੋਂ ਹੈ, ਕੋਈ ਰਤੀਏ ਤੋਂ ਹੈ, ਕੋਈ ਰੱਤੇ ਖੇੜੇ ਤੋਂ ਹੈ। ਇਹ ਅਲੀਕਾਂ ਢਾਣੀ, ਸਾਹਿਬ ਰਾਮ ਸਰਪੰਚ ਦੀ ਢਾਣੀ 'ਚ ਪਏ ਨੇ, ਕਹਿੰਦੇ ਅਸੀਂ ਬੰਦਾ ਮਾਰਨ ਆਏ ਆ। ਚਾਕੂ ਛੁਰੀਆਂ ਕੋਲ ਨੇ, ਸਿਗਨੇਚਰ ਦੇ ਕੈਪਸੂਲ ਕੋਲ ਨੇ। ਤਿੰਨ ਚਾਰ ਗੇੜੇ ਮਾਰ ਗਏ ਨੇ, ਪਤਾ ਲੱਗਿਆ ਸਾਨੂੰ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੜੇ ਨੇ। ਮੌਕੇ ਤੇ ਆ ਬਿਠਾ ਰੱਖੇ ਨੇ ਵਿਚਾਲੇ। ਠੀਕ ਹੈ ਜੀ, ਚਾਕੂ ਛੁਰੀਆਂ ਸਾਡੇ ਕੋਲ ਨੇ, ਸਿੱਟ ਕੇ ਭੱਜੇ ਨੇ, ਕੈਪਸੂਲ ਸਾਡੀ ਜੇਬ 'ਚ ਨੇ ਜਿਹੜੇ ਸਿੱਟ ਕੇ ਭੱਜੇ ਨੇ। ਇਹ ਬੰਦੇ ਨਹੀਂ ਸੱਟ ਮਾਰਨ ਆਏ ਨੇ, ਫੇਟ ਮਾਰਨ ਆਏ ਨੇ। ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਫੜੇ ਗਏ। ਕੱਲ ਨੂੰ 19 ਇੱਕੀ ਹੋ ਜਾਂਦੀ, ਕਰ ਜਾਂਦੀ। ਅਸੀਂ ਹੁਣ ਪ੍ਰਸ਼ਾਸਨ ਨੂੰ ਫੋਨ ਮਾਰ ਰੱਖਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ। ਆਹ ਦੇਖੋ ਬਈ ਵੱਡੇ ਬਦਮਾਸ਼।
ਉੱਤੇ ਕਰ, ਉੱਤੇ ਕਰ। ਇਹ ਆਏ ਨੇ ਅੱਡ ਅੱਡ ਪਿੰਡਾਂ ਤੋਂ, ਕੋਈ ਗੋਲਗੜ੍ਹ ਤੋਂ ਹੈ, ਕੋਈ ਨੰਗਲ ਤੋਂ ਹੈ, ਕੋਈ ਰਤੀਏ ਤੋਂ ਹੈ, ਕੋਈ ਰੱਤੇ ਖੇੜੇ ਤੋਂ ਹੈ। ਇਹ ਅਲੀਕਾਂ ਢਾਣੀ, ਸਾਹਿਬ ਰਾਮ ਸਰਪੰਚ ਦੀ ਢਾਣੀ 'ਚ ਪਏ ਨੇ, ਕਹਿੰਦੇ ਅਸੀਂ ਬੰਦਾ ਮਾਰਨ ਆਏ ਆ। ਚਾਕੂ ਛੁਰੀਆਂ ਕੋਲ ਨੇ, ਸਿਗਨੇਚਰ ਦੇ ਕੈਪਸੂਲ ਕੋਲ ਨੇ। ਤਿੰਨ ਚਾਰ ਗੇੜੇ ਮਾਰ ਗਏ ਨੇ, ਪਤਾ ਲੱਗਿਆ ਸਾਨੂੰ, ਅਸੀਂ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੜੇ ਨੇ। ਮੌਕੇ ਤੇ ਆ ਬਿਠਾ ਰੱਖੇ ਨੇ ਵਿਚਾਲੇ। ਠੀਕ ਹੈ ਜੀ, ਚਾਕੂ ਛੁਰੀਆਂ ਸਾਡੇ ਕੋਲ ਨੇ, ਸਿੱਟ ਕੇ ਭੱਜੇ ਨੇ, ਕੈਪਸੂਲ ਸਾਡੀ ਜੇਬ 'ਚ ਨੇ ਜਿਹੜੇ ਸਿੱਟ ਕੇ ਭੱਜੇ ਨੇ। ਇਹ ਬੰਦੇ ਦੀ ਸੱਟ ਮਾਰਨ ਆਏ ਨੇ, ਫੇਟ ਮਾਰਨ ਆਏ ਨੇ। ਇਹ ਤਾਂ ਸਾਰੇ ਪਿੰਡ ਦੇ ਸਹਿਯੋਗ ਨਾਲ ਫੜੇ ਗਏ। ਕੱਲ ਨੂੰ 19 21 ਹੋ ਜਾਂਦੀ, ਕਰ ਜਾਂਦੀ। ਅਸੀਂ ਹੁਣ ਪ੍ਰਸ਼ਾਸਨ ਨੂੰ ਫੋਨ ਮਾਰ ਰੱਖਿਆ, ਪ੍ਰਸ਼ਾਸਨ ਵੀ ਇੱਥੇ ਪਹੁੰਚ ਰਿਹਾ।